ਅਗਰ ਇਹਨਾਂ ਵਿੱਚੋਂ ਕੋਈ ਵੀ suit ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ suit ਜਿਹੜਾ ਬੁੱਕ ਕਰਵਾ ਸਕਦੇ ਹੋ। ਬਹੁਤ ਘੱਟ ਰੇਂਜ ਦੇ ਵਿੱਚ, ਛੇ ਸੌ ਔਰ ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਇਹ suit ਆਏ ਆ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਗੁਰਸਿਫਤ ਐਮਬ੍ਰੋਇਡਰੀ maurmandi। ਸਭ ਤੋਂ ਪਹਿਲਾਂ ਸਾਰਿਆਂ ਦਾ welcome ਆਪਣੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਨਵੀਂ ਕਲੈਕਸ਼ਨ ਲੈ ਕੇ ਆਏ ਆ ਸੂਟਾਂ ਦੀ, ਜਿਹੜੇ ਕਿ ਦੁਪੱਟੇ ਵਾਲੇ suit ਰਹਿਣਗੇ ਤੇ ਬੜੇ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਕੋਈ ਵੀ ਬਾਈ ਕਰ ਸਕਦਾ ਵਾ। ਘੱਟ ਰੇਂਜ ਆ ਤੇ ਦੁਪੱਟੇ ਵਾਲੇ suit ਆ, ਤੇ ਸਟਿਚ ਕਰਵਾ ਕੇ ਵੀ ਜਿਹੜਾ ਤੁਹਾਨੂੰ ਇਹ ਅੱਠ ਸੌ ਸਾਢੇ ਅੱਠ ਸੌ ਰੁਪਏ ਵਿੱਚ suit ਪੈਣ ਵਾਲਾ। ਤੇ ਇਹਨਾਂ ਦੀ ਕੁਆਲਿਟੀ ਵਧੀਆ ਵਾ, ਤੁਸੀਂ ਕਿੱਦਾਂ ਮਰਜ਼ੀ ਕਿਸ ਕਿੱਥੇ ਵੀ ਯੂਜ਼ ਕਰ ਸਕਦੇ ਹੋ। ਅਗਰ ਡੇਲੀ ਰੂਟੀਨ 'ਚ ਯੂਜ਼ ਕਰਨਾ ਵਾ, ਘਰੇ ਪਾਣਾ, ਕਿਤੇ ਵੀ ਪਾ ਸਕਦੇ ਹੋ। ਇਹਨਾਂ ਦੇ ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਆ। ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਡਿਫਰੈਂਟ ਡਿਜ਼ਾਈਨਿੰਗ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਲੂ ਕਲਰ ਦਾ suit ਆ, ਬੜਾ ਸੋਹਣਾ suit ਹੈ ਵੀ। ਇਹਦੇ ਨੈਕ ਦੇ ਉੱਪਰ ਇਦਾਂ ਡਿਜ਼ਾਈਨਿੰਗ ਆਏਗੀ ਔਰ ਨੀਚੇ ਬਾਰਡਰ ਬਣਿਆ ਹੋਇਆ ਵਾ, ਬੜਾ ਪਿਆਰਾ ਬਾਰਡਰ ਹੈ। ਔਰ ਇਹਦੇ ਨਾਲ ਜਿਹੜੀ ਬਾਟਮ ਆਏਗੀ, ਬਾਟਮ ਵੀ ਬਹੁਤ ਸੋਹਣੀ ਹੈ। ਇਹ ਵਾਲੀ ਇਹਦੀ ਬਾਟਮ ਆਏਗੀ ਔਰ ਇਹਦਾ duptta printed duptta ਰਹਿਣ ਵਾਲਾ। ਇਹ ਸਾਰੇ ਸੂਟਾਂ ਦਾ ਜਿਹੜੇ ਮੈਂ ਤੁਹਾਨੂੰ ਇਹ ਦਿਖਾ ਰਿਹਾ, ਇਹਨਾਂ ਦਾ ਪ੍ਰਾਈਸ ਹੈਗਾ ਛੇ ਸੌ ਰੁਪਇਆ। ਛੇ ਸੌ ਰੁਪਏ ਦੇ ਵਿੱਚ ਤੁਸੀਂ ਕੋਈ ਵੀ suit ਜਿਹੜਾ ਬਾਈ ਕਰ ਸਕਦੇ ਹੋ। ਸਟਿਚਿੰਗ ਪਾ ਕੇ ਤੁਸੀਂ ਇਹਨੂੰ ਮਤਲਬ ਉਹੀ ਅੱਠ ਸੌ ਸਾਢੇ ਅੱਠ ਸੌ ਵਿੱਚ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਸੈਕਿੰਡ ਡਿਜ਼ਾਈਨ ਹੈਗਾ ਵਾ ਇਹ ਵਾਲਾ। ਕਲਰ ਇਹਦਾ ਵੀ ਬੜਾ ਸੋਹਣਾ ਵਾ। ਜਿਹੜੀ ਇਹਦੀ ਡਿਜ਼ਾਈਨਿੰਗ ਉਹ ਵੀ ਨੈਕ ਤੇ ਇਦਾਂ ਰਹੇਗੀ। ਇਹ ਡਿਜ਼ਾਈਨਿੰਗ ਇਹਦੀ ਨੈਕ ਤੇ ਆਏਗੀ। ਜਿਹੜਾ ਡਿਜ਼ਾਈਨ ਆ ਉਹ ਘੇਰੇ ਤੇ ਬੜਾ ਸੋਹਣਾ ਡਿਜ਼ਾਈਨ ਆ। ਇਹ ਇਹਦੀ ਬਾਟਮ ਰਹੇਗੀ ਔਰ ਇਹ ਵਾਲਾ ਇਹਦਾ duptta ਰਹੇਗਾ। ਛੇ ਸੌ ਰੁਪਏ ਵਿੱਚ ਇਹ suit ਰਹੇਗਾ। ਇਹਨਾਂ ਵਿੱਚ ਕੁਝ suit ਇਦਾਂ ਦੇ ਵੀ ਹੈਗੇ ਜਿਨ੍ਹਾਂ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ, ਬਟ ਸਾਰਿਆਂ ਦੀ ਜਿਹੜੀ ਡਿਜ਼ਾਈਨਿੰਗ ਆ, ਰੇਟ ਆ, ਬਹੁਤ ਸਾਰੇ ਰੇਟ ਆ ਸੇਮ ਰਹਿਣਗੇ। ਇਸ ਤੋਂ ਬਾਅਦ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਆ। ਕਲਰ ਚੈੱਕ ਕਰ ਲਓ, ਕਲਰ ਕੰਟਰਾਸਟ ਸਭ ਦੇ ਬਹੁਤ ਪਿਆਰੇ ਆ। ਇਹ ਵਾਲਾ ਡਿਜ਼ਾਈਨ ਆ, ਬਹੁਤ ਪਿਆਰਾ ਡਿਜ਼ਾਈਨ ਆ। ਲਾਈਟ ਸ਼ੇਡ ਦੇ suit ਹੈ ਇਹ, ਬੜੇ ਲਾਈਟ weight ਆ, ਤੁਸੀਂ ਗਰਮੀ 'ਚ ਕਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਇਹ ਵਾਲੀ ਇਹਦੀ ਬਾਟਮ ਰਹੇਗੀ ਔਰ ਇਹ ਵਾਲਾ ਇਹਦਾ duptta ਹੈ। ਦੁਪੱਟੇ ਦਾ ਡਿਜ਼ਾਈਨ ਵੀ ਬੜਾ ਪਿਆਰਾ ਵਾ। ਇਹ ਇਹਦਾ duptta ਰਹਿਣ ਵਾਲਾ। ਨੈਕਸਟ ਡਿਜ਼ਾਈਨ ਆਪਣੇ ਕੋਲ ਹੈਗਾ ਵਾ ਗ੍ਰੇ ਕਲਰ ਦਾ, ਜਿਹਦਾ ਬਹੁਤ ਸੋਹਣਾ ਡਿਜ਼ਾਈਨ ਆ, ਜਿਹਦੇ ਕਿ ਜਿਹੜਾ ਵਰਕ ਦਾ ਸਟਾਈਲ ਇਹਦੇ ਸਾਰੇ ਸ਼ਰਟ ਦੇ ਉੱਪਰ ਪ੍ਰਿੰਟ ਰਹੇਗਾ ਇਦਾਂ ਔਰ ਨੀਚੇ ਘੇਰੇ ਦੇ ਉੱਪਰ ਫਲਾਵਰ ਬਣਿਆ, ਉਹਨਾਂ ਉੱਪਰ ਥ੍ਰੈਡ ਵਰਕ ਕੀਤਾ ਗਿਆ, ਨਾਲ ਇਹਦੇ ਸਿਤਾਰਾ ਯੂਜ਼ ਕੀਤਾ ਗਿਆ। ਬੜਾ ਸੋਹਣਾ suit ਹੈ, ਬਹੁਤ ਪਿਆਰਾ ਇਹ ਵੀ suit. ਇਹ ਜਿਹੜੀ ਬਾਟਮ ਰਹੇਗੀ, ਬੈਕ ਤੇ ਇਹਦੀ ਅਲੱਗ ਡਿਜ਼ਾਈਨਿੰਗ ਰਹੇਗੀ, ਬਾਟਮ ਇਹਦੀ ਜਿਗਜੈਗ ਵਾਲੀ ਬਹੁਤ ਸੋਹਣੀ ਰਹੇਗੀ। ਔਰ ਇਹ ਵਾਲਾ ਇਹਦਾ duptta ਰਹਿਣ ਵਾਲਾ। ਦੁਪੱਟੇ ਦਾ ਜਿਹੜਾ ਪ੍ਰਿੰਟ ਆ ਉਹ ਵੀ ਬੜਾ ਪਿਆਰਾ ਵਾ, ਬਹੁਤ ਸੋਹਣਾ, ਬੜਾ ਲਾਈਟ weight ਤੇ ਸੋਬਰ ਜਿਹਾ suit ਆ ਇਹ। ਸਾਰੇ suit ਜਿਹੜੇ ਛੇ ਸੌ ਰੁਪਏ ਦੇ ਰਹਿਣਗੇ, ਬਹੁਤ ਪਿਆਰੇ suit ਆ ਸਾਰੇ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਇਹ ਕਲਰ ਆ, ਇਹਦੀ ਡਿਜ਼ਾਈਨਿੰਗ ਵੀ ਕੁਛ ਇਦਾਂ ਦੀ ਆ।
ਇਹਦੇ ਸਾਰੇ ਸ਼ਰਟ ਦੇ ਵਿੱਚ ਉੱਪਰ ਜਿਹੜਾ ਥ੍ਰੈਡ ਵਰਕ ਕੀਤਾ ਹੋਇਆ ਵਾ, ਨੈਕ ਦੇ ਉੱਪਰ ਡਿਜ਼ਾਈਨਿੰਗ ਆਏਗੀ, ਇਹਦੇ ਵਿੱਚ ਆਏਗੀ, ਫਲਾਵਰ ਦੇ ਉੱਪਰ ਵੀ ਆਏਗੀ। ਬੜਾ ਸੋਹਣਾ ਡਿਜ਼ਾਈਨ ਹੈ ਵੀ। ਜਿਹੜੀ ਇਹਦੀ ਬਾਟਮ ਆ, ਉਹ ਇਹ ਵਾਲੀ ਰਹੇਗੀ ਔਰ ਇਹਦਾ ਇਹ ਵਾਲਾ duptta ਰਹਿਣ ਵਾਲਾ। duptta ਬੜਾ ਸੌਫਟ ਹੈ, ਬੜਾ ਮੁਲਾਇਮ duptta ਔਰ ਦੁਪੱਟੇ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈ। ਡਬਲ ਸ਼ੇਡ ਜਿਹੜਾ ਟਾਈ ਐਂਡ ਟਾਈ ਦੇ ਵਿੱਚ ਇਹਦਾ duptta ਰਹੇਗਾ। ਸਾਰਿਆਂ ਦੇ ਪ੍ਰਾਈਸ ਜਿਹੜੇ ਸੇਮ ਇਕੁਅਲ ਰਹਿਣਗੇ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ, ਪੀਚ ਕਲਰ ਹੈ, ਇਹ ਵੀ ਬਹੁਤ ਸੋਹਣਾ ਕਲਰ ਹੈ ਇਹ ਵਾਲਾ। ਇਹਦੇ ਸੇਮ ਉਹੀ ਸਟਾਈਲ ਰਹੇਗਾ, ਬਸ ਕਲਰ ਥੋੜਾ ਫਰਕ ਹੈ। ਨੈਕਸਟ ਹੈਗਾ ਆਪਣੇ ਕੋਲ ਇਹ ਵਾਲਾ, ਜਿਹਦੇ ਵਿੱਚ ਕਿ ਕੱਟ ਦਾਣਾ ਯੂਜ਼ ਕੀਤਾ ਹੋਇਆ ਵਾ। ਬੜਾ ਸੋਹਣਾ suit ਹੈ ਵੀ। ਇਹਦਾ ਡਿਜ਼ਾਈਨ ਕੁਝ ਇਦਾਂ ਰਹਿਣ ਵਾਲਾ, ਇਹਦੀ ਡਿਜ਼ਾਈਨਿੰਗ ਅਲੱਗ ਹੈ, ਥੋੜਾ ਜਿਹਾ ਡਾਰਕ ਦੇ ਵਿੱਚ, ਬੇਸ ਲਾਈਟ ਹੈ ਬਟ ਉੱਪਰ ਜਿਹੜੀ ਪ੍ਰਿੰਟਿੰਗ ਹੈ ਥੋੜੀ ਡਾਰਕ ਨਾਲ ਕੀਤੀ ਹੈ। ਨੈਕ ਦੇ ਉੱਪਰ ਜਿਹੜੀ ਡਿਜ਼ਾਈਨਿੰਗ ਬਣੀ ਹੈ, ਇਹਦੇ 'ਚ ਕੱਟ ਦਾਣਾ ਯੂਜ਼ ਕੀਤਾ ਹੋਇਆ, ਇੱਥੇ ਕੱਟ ਦਾਣਾ ਯੂਜ਼ ਕੀਤਾ ਹੋਇਆ। ਇਹਦੇ ਬੈਕ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ ਇਹਦੀ। ਇਹ ਡਿਜ਼ਾਈਨਿੰਗ ਇਹਦੀ ਬੈਕ ਤੇ ਰਹੇਗੀ। ਬਹੁਤ ਡਿਜ਼ਾਈਨਰ suit ਹੈ, ਬੜੇ ਪਿਆਰੇ, ਘੱਟ ਰੇਟ ਦੇ ਵਿੱਚ ਨੇ। ਇਹ ਇਹਦੀ ਬਾਟਮ ਤੇ ਦੁਪੱਟੇ ਦਾ ਸਟਾਈਲ ਵੀ ਦੇਖੋ, duptta ਵੀ ਬਹੁਤ ਸੋਹਣਾ। ਇਸ ਤੋਂ ਬਾਅਦ ਇੱਕ ਆਪਣੇ ਕੋਲ ਉਹਦੇ ਵਿੱਚ ਇਹ ਵਾਲਾ ਸੀਗਾ ਥ੍ਰੈਡ ਜਿਹਦੇ ਵਿੱਚ ਯੂਜ਼ ਕੀਤਾ ਹੋਇਆ ਸੀ, ਨਾਲ ਸਿਤਾਰੇ ਨਾਲ ਕੰਮ ਕੀਤਾ ਹੋਇਆ ਸੀ। ਇਹ ਵੀ ਡਿਜ਼ਾਈਨ ਬੜਾ ਸੋਹਣਾ ਵਾ, ਇਦਾਂ ਰਹੇਗਾ। ਇਹਦਾ ਕਲਰ ਚੈੱਕ ਕਰ ਲਓ, ਪਹਿਲਾਂ ਵੀ ਤੁਸੀਂ ਇਹਦੇ ਨਾਲ ਦਾ suit ਦੇਖਿਆ ਸੀ। ਔਰ ਇਹਦੀ ਬਾਟਮ ਜਿਹੜੀ ਜਿਗਜੈਗ ਵਾਲੀ ਰਹਿਣ ਵਾਲੀ ਆ, ਇਹ ਵਾਲੀ ਇਹਦੀ ਬਾਟਮ ਰਹੇਗੀ ਜਿਗਜੈਗ ਵਾਲੀ ਸੇਮ। ਇਹਦੇ ਵਿੱਚ ਕਲਰ ਤੁਸੀਂ ਪਹਿਲਾਂ ਦੇਖ ਚੁੱਕੇ ਹੋ। ਇਹਦੇ ਸੇਮ ਇੱਕ ਇਹ ਕਲਰ ਆ, ਬੜਾ ਸੋਹਣਾ ਓਨੀਅਨ ਸ਼ੇਡ ਆ, ਬੜਾ ਪਿਆਰਾ suit ਹੈ ਵੀ। ਅੱਗੇ ਇਹਨਾਂ ਵਿੱਚ ਆਪਣੇ ਕੋਲ ਆ ਡਿਜ਼ਾਈਨਿੰਗ ਆ, ਕੱਟ ਦਾਣੇ ਵਾਲੇ ਤੁਸੀਂ ਪਹਿਲਾਂ ਵੀ suit ਦੇਖੇ ਜਿਹੜੇ, ਉਹਦੇ ਵਿੱਚ ਇਹ ਵਾਲਾ ਕਲਰ ਰਹੇਗਾ, ਪੈਰਟ ਜਿਹਾ ਕਲਰ ਹੈ, ਸੋਹਣਾ ਕਲਰ ਹੈ ਵੀ ਇਹ ਵਾਲਾ। ਔਰ ਇਹ ਇਹਦੀ ਬਾਟਮ ਹੈ, duptta ਇਹਦਾ ਬਹੁਤ ਪਿਆਰਾ ਹੈ, ਇਹ duptta ਰਹਿਣ ਵਾਲਾ। ਸਾਰਿਆਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਅਕੋਰਡਿੰਗ ਟੂ ਰੇਟ ਤੁਸੀਂ ਇਹਨੂੰ ਕਿੱਦਾਂ ਡੇਲੀ ਰੂਟੀਨ ਵਿੱਚ ਯੂਜ਼ ਕਰ ਸਕਦੇ ਹੋ। ਦੁਪੱਟੇ ਵਾਲੇ suit ਆ, ਸਾਰਾ suit ਤੁਹਾਨੂੰ ਛੇ ਸੌ ਰੁਪਏ ਵਿੱਚ ਮਿਲ ਰਿਹਾ। ਔਰ ਇਹਨਾਂ ਵਿੱਚ ਕੁਝ ਇਹ ਡਿਜ਼ਾਈਨਿੰਗਾਂ ਰਹਿ ਗਈਆਂ ਨੇ, ਇਹ ਕਲਰ ਨੇ। ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ, ਅਗਰ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਭੇਜ ਸਕਦੇ ਹੋ। ਇਹ ਵਾਲਾ ਕਲਰ ਹੈ, ਪੀਚ ਜਿਹਾ ਸ਼ੇਡ ਆ, ਬੜਾ ਪਿਆਰਾ ਸ਼ੇਡ ਹੈ ਵੀ ਇਹ ਸ਼ੇਡ ਆ, ਠੀਕ ਹੈ। ਔਰ duptta ਇਹਦਾ ਬਾਟਮ ਦੇਖ ਲਈ, ਇਹ ਇਹਦਾ duptta ਹੈ, ਦੁਪੱਟੇ ਦਾ ਸਟਾਈਲ ਵੀ ਬੜਾ ਸੋਹਣਾ ਇਹਦਾ। ਨੈਕਸਟ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਨੀ। ਇਹਦੇ ਵਿੱਚ ਇੱਕ ਫਰੋਜ਼ੀ ਵਾਲਾ ਰਹਿ ਗਿਆ ਕੱਟ ਦਾਣੇ ਦੇ ਵਿੱਚ, ਫਰੋਜ਼ੀ ਦੇ ਵਿੱਚ ਜਿਹੜੇ ਤੁਸੀਂ ਪਹਿਲਾਂ ਕਲਰ ਦੇਖਿਆ, ਇਹਨਾਂ ਦੇ ਕਲਰ ਵੀ ਬਹੁਤ ਸੋਹਣੇ ਆ। ਇਹ ਵਾਲੀ ਬਾਟਮ ਰਹੇਗੀ ਫਰੋਜ਼ੀ ਦੇ ਵਿੱਚ, ਬਹੁਤ ਸੋਹਣਾ ਇਹ ਵੀ। ਨੈਕਸਟ suit ਹੈਗਾ ਵਾਈਟ ਦੇ ਵਿੱਚ, ਅਗਰ ਕਿਸੇ ਨੂੰ ਵਾਈਟ ਕਲਰ ਦਾ ਪਸੰਦ ਹੈ, ਵਾਈਟ ਔਰ ਬਰਾਊਨ ਦਾ ਕੰਟਰਾਸਟ ਹੈ ਵੀ। ਇਹ ਵਾਲਾ ਬਹੁਤ ਸੋਹਣਾ suit ਹੈ ਵੀ। cotton ਦੇ suit ਆ, ਬੜੇ ਸੋਹਣੇ suit ਹੈ ਵੀ। ਮੁਲਾਇਮ cotton, ਜਿਵੇਂ ਆਪਾਂ ਕਹਿੰਦੇ ਨੇ ਮਲਾਈਦਾਰ cotton ਹੁੰਦੀ ਆ, ਉਹ suit ਆ। ਇਹ ਸ਼ਰਟ ਸੀਗੀ, ਬਾਟਮ ਇਹਦੀ ਜਿਹੜੀ ਪਲੇਨ ਰਹਿਣ ਵਾਲੀ, ਇਹਦੇ ਵਿੱਚ ਬਾਟਮ ਪਲੇਨ ਆ। ਬਹੁਤ ਸੋਹਣਾ suit ਹੈ ਵੀ। ਜਿਹੜਾ duptta ਵਾ ਉਹ ਵੀ ਬੜਾ ਪਿਆਰਾ ਇਹਦਾ। ਇਹ ਵਾਲਾ duptta ਬੜਾ ਸੌਫਟ ਆ, ਲਾਈਨਿੰਗ ਵਾਲਾ duptta. ਇਹ ਜਿਹੜਾ ਪੀਸ ਆ ਬੜਾ ਪਿਆਰਾ ਵਾ।
ਇਹ ਦੁਪੱਟੇ ਦਾ ਸਟਾਈਲ ਬਣਿਆ, ਲਾਈਨਿੰਗ ਵਾਲਾ duptta ਵਾ, ਵਿੱਚ ਜਿਹੜੇ ਉੱਪਰ ਲਾਈਨ ਆ, ਕੋਟਾ ਡੋਰੀਆ ਜਿਵੇਂ duptta ਦਾ, ਉਸ ਟਾਈਪ ਦਾ ਡਿਜ਼ਾਈਨ ਹੈ ਇਹਦਾ। ਬਹੁਤ ਸੋਹਣਾ ਡਿਜ਼ਾਈਨ ਆ। ਔਰ ਇੱਕ ਉਹਨਾਂ ਦੇ ਵਿੱਚ ਬਲੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਸੀ ਫਸਟ ਦੇ, ਉਹਨਾਂ ਵਿੱਚ ਇਹ ਵਾਲਾ ਕਲਰ ਹੈ। ਇਹ ਵੀ ਕਲਰ ਬੜਾ ਸੋਹਣਾ ਮਸਟਰਡ ਕਲਰ ਹੈ, ਬੜਾ ਪਿਆਰਾ ਕਲਰ ਹੈ। ਇਸ ਤੋਂ ਬਾਅਦ ਬੜੇ ਸੋਹਣੇ suit ਆ ਜਿਨ੍ਹਾਂ ਦਾ ਪ੍ਰਾਈਸ ਜਿਹੜਾ ਸਾਢੇ ਛੇ ਸੌ ਰਹੇਗਾ। ਬਹੁਤ ਪਿਆਰੇ suit ਹੈ, ਮੈਂ ਖੁਦ ਵੀ ਇਹ suit ਜਿਹੜਾ ਬਣਾਇਆ, ਬਹੁਤ ਪਿਆਰਾ suit ਹੈ। ਇਹਨਾਂ ਦਾ ਜਿਹੜਾ ਫੈਬਰਿਕ ਆ ਇੰਨਾ ਜ਼ਿਆਦਾ ਸੌਫਟ ਹੈ ਨਾ ਕਿ ਪਾਏ ਤੋਂ ਪਤਾ ਵੀ ਨਹੀਂ ਚੱਲਦਾ। ਜਿਹੜੀ ਇਹਦੀ ਡਿਜ਼ਾਈਨਿੰਗ ਆ ਉਹ ਰਹੇਗੀ ਇਹ ਵਾਲੀ, ਇਹਦੀ ਡਿਜ਼ਾਈਨਿੰਗ ਰਹੇਗੀ ਫਰੰਟ ਤੇ, ਔਰ ਜਿਹੜਾ ਇਹਦਾ ਬੈਕ ਆ, ਆ ਦੇਖੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ ਜੀ, ਬਹੁਤ ਸੋਹਣਾ suit ਆ। ਫਰੰਟ ਔਰ ਬੈਕ ਦੇ ਉੱਪਰ ਪੈਨਲਸ ਆਉਣਗੇ, ਵਿੱਚ ਬਾਜੂ ਪਲੇਨ ਆਊਗੀ। ਇੰਨਾ ਜ਼ਿਆਦਾ ਸੌਫਟ ਹੈ ਕਿ ਕੋਈ ਬੁਰ ਨਹੀਂ ਆਏਗੀ। ਬਹੁਤ ਪਿਆਰਾ suit ਆ। ਬਾਟਮ ਆ ਔਰ ਇਹ ਵਾਲਾ ਇਹਦਾ duptta ਹੈ printed duptta, ਥੋੜਾ ਜਿਹਾ ਆਪਾਂ ਕਹਿੰਦੇ ਆ ਵਿੱਚ cotton ਮਿਕਸ ਆ, ਬਟ suit ਬਿਲਕੁਲ ਪਿਓਰ cotton ਦਾ, ਬਹੁਤ ਸੋਹਣਾ cotton ਹੈ। duptta ਥੋੜਾ ਜਿਹਾ ਮਿਕਸ cotton ਹੈ, ਬਟ suit ਬਹੁਤ ਪਿਆਰੇ ਆ। ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਕੱਪੜਾ ਇੰਨਾ ਜ਼ਿਆਦਾ ਸੌਫਟ ਹੈ ਕਿ ਗਰਮੀ ਦੇ ਵਿੱਚ ਪਾਏ ਦਾ ਵੀ ਪਤਾ ਨਹੀਂ ਚੱਲਦਾ। ਇੱਕ ਇਹਦੇ ਵਿੱਚ ਇਹ ਕਲਰ ਰਹੇਗਾ, ਉਸ ਤੋਂ ਬਾਅਦ ਇੱਕ ਇਹਦੇ ਵਿੱਚ ਇਹ ਵਾਲਾ ਕਲਰ ਰਹਿਣ ਵਾਲਾ, ਪਿਸਤਾ ਸ਼ੇਡ। ਪਿਸਤਾ ਸ਼ੇਡ ਦਾ suit ਹੈ ਇਹ ਵਾਲਾ, ਬੜਾ ਪਿਆਰਾ, ਬੜਾ ਸੋਹਣਾ ਹੈ। ਸੇਮ ਡਿਜ਼ਾਈਨ ਉਦਾਂ ਹੀ ਰਹੇਗਾ। ਉਸ ਤੋਂ ਬਾਅਦ ਆਪਣੇ ਕੋਲ ਇਹ suit ਆ, ਇਹਨਾਂ ਦਾ ਸੇਮ ਫੈਬਰਿਕ ਆ ਬਟ ਡਿਜ਼ਾਈਨਿੰਗ ਥੋੜੀ ਡਿਫਰੈਂਟ ਆ। ਡਿਜ਼ਾਈਨਿੰਗ ਇਹ ਵਾਲੀ ਆ, ਇਹ ਵਾਲਾ ਇਹਨਾਂ ਦਾ ਸਟਾਈਲ ਰਹੇਗਾ। ਸਾਢੇ ਛੇ ਸੌ ਦਾ suit ਆ ਇਹ। ਇਹ ਡਿਜ਼ਾਈਨ ਇਹਦਾ, ਟਾਈ ਬਣੀ ਹੋਈ ਹੈ ਫਰੰਟ ਤੇ, ਸੈਂਟਰ 'ਚ ਇਹਦੇ ਫਲਾਵਰ ਆ, ਇਹ ਵਾਲਾ ਫਲਾਵਰ ਸੈਂਟਰ 'ਚ ਰਹੇਗਾ। ਜਿਹੜੀ ਬੈਕ ਆ ਉਹਦੇ ਉੱਪਰ ਵੀ ਫੁੱਲ ਡਿਜ਼ਾਈਨਿੰਗ ਆ। ਇਹ ਇਹਦੀ ਬੈਕ ਰਹੇਗੀ। ਪੂਰੇ ਡਿਜ਼ਾਈਨਰ suit ਆ ਘੱਟ ਰੇਂਜ ਦੇ ਵਿੱਚ। ਇਹ ਇਹਦੀ ਬਾਟਮ ਰਹੇਗੀ ਔਰ ਇਹ ਵਾਲਾ ਇਹਦਾ duptta ਰਹੇਗਾ। duptta ਵੀ ਪੂਰਾ ਡਿਜ਼ਾਈਨਰ ਆ, ਬਹੁਤ ਸੋਹਣਾ duptta ਇਹਦਾ। ਇਹ ਸਾਰੀ ਡਿਜ਼ਾਈਨਿੰਗ ਦੁਪੱਟੇ ਤੇ ਆਏਗੀ, ਲਹਿਰੀਏ ਬਣਿਆ ਹੋਇਆ ਦੁਪੱਟੇ ਦੇ ਵਿੱਚ। ਇਹਦੇ ਵਿੱਚ ਇੱਕ ਆਪਣੇ ਕੋਲ ਇਹ ਵਾਲਾ ਕਲਰ ਅਵੇਲੇਬਲ ਆ, ਬਿਸਕਿਟ ਕਲਰ ਜਿਵੇਂ ਹੁੰਦਾ ਆਪਾਂ ਕਹਿੰਦੇ ਲਾਈਟ ਕਲਰ, ਆਪਣੇ ਮੰਮੀ ਵਗੈਰਾ ਵਾਸਤੇ, ਮੰਮੀਆਂ ਲਈ ਖਰੀਦਣਾ ਵਾ, ਦਾਦੀਆਂ ਲਈ, ਨਾਨੀਆਂ ਲਈ, ਕਿਸੇ ਲਈ ਵੀ ਕਲਰ ਬੜੇ ਸੋਹਣੇ ਆ। ਔਰ ਇੱਕ ਇਹਦੇ ਵਿੱਚ ਓਨੀਅਨ ਸ਼ੇਡ ਆ ਲਾਈਟ ਜਿਹਾ, ਤੇ ਸੇਮ ਡਿਜ਼ਾਈਨਿੰਗ ਉਹਦੀ ਵੀ ਇਦਾਂ ਹੀ ਆ। ਅਗਰ ਇਹਨਾਂ ਵਿੱਚੋਂ ਕੋਈ ਵੀ suit ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਪਣਾ suit ਜਿਹੜਾ ਬੁੱਕ ਕਰਵਾ ਸਕਦੇ ਹੋ। ਬਹੁਤ ਘੱਟ ਰੇਂਜ ਦੇ ਵਿੱਚ ਛੇ ਸੌ ਔਰ ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਇਹ suit ਆਏ ਆ। ਧੰਨਵਾਦ ਜੀ।